ਵੇਖੋ ਜੀ, ਮੈਂ ਕਿਹਾ ਜੀ ਤੁਹਾਡੇ ਸਾਹਮਣੇ ਹੀ ਆ, ਆ ਜਿੱਥੇ ਆਪਾਂ ਆਏ ਆ ਇੱਥੇ ਕੀ ਪਹੁੰਚਿਆ?
ਤਨਖਾਹ ਦੇਣਗੇ।
ਕੋਈ ਨਹੀਂ ਪਹੁੰਚਿਆ। ਇਹ ਸਿਰਫ ਗੱਲਾਂ ਹਵਾ-ਹਵਾਈ ਆ। ਜਦੋਂ ਦਿੱਲੀ ਤੋਂ ਆ ਕੇ ਲਟੇਰੇ ਸਾਨੂੰ ਪੈਂਦੇ ਆ ਨਾ, ਉਸ ਟਾਈਮ ਜਿਹੜਾ ਸਾਡੇ ਪੰਜਾਬੀਆਂ ਦਾ ਜਿਹੜਾ ਇਹ ਮਨੋਬਲ ਸੁੱਟ ਦਿੰਦੇ ਆ ਵੀ ਸਰਕਾਰਾਂ ਦੇ ਪੱਲੇ ਕੱਖ ਨਹੀਂ ਗਾ। ਇਹਨਾਂ ਦੇ ਮੰਤਰੀ ਆਏ ਆ, ਕਿਸੇ ਨੇ ਰੁਪਈਏ ਦਸ ਵੀ ਦਿੱਤੇ ਹੋਣ ਤੇ ਗੱਲ ਕਰਨ। ਇਹ ਤਾਂ ਕਹਿੰਦੇ ਪਹਿਲੋਂ ਮੀਟਿੰਗ ਹੋਊਗੀ, ਪਹਿਲੋਂ ਸਰਵੇ ਹੋਊਗਾ, ਫਿਰ ਜਾ ਕੇ ਉੱਥੇ ਸਾਰਾ ਕੁਝ ਹੋਊਗਾ। ਇਹੋ ਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਕਿ ਮੁਰਗੀ ਬੱਕਰੀ ਮਰੀ ਦਾ ਵੀ ਤੁਹਾਨੂੰ ਕੋਈ ਗਰਦੌਰੀ ਦੀ ਲੋੜ ਨਹੀਂ, ਸਿੱਧਾ ਪੰਜਾਂ ਮਿੰਟਾਂ 'ਚ ਐਮ ਐਸ ਪੀ ਮਿੰਟੋ ਮਿੰਟ ਤੁਹਾਨੂੰ ਜਿਹੜੇ ਪੈਸੇ ਅਕਾਊਂਟ 'ਚ ਆ ਜਾਣ ਕਰਨਗੇ ਗਰਦੌਰੀਆਂ।
ਪਰ ਉਹ ਬੱਕਰੀ ਗਈ ਕਿੱਥੇ ਐ ਇਸ ਵੇਲੇ?
ਮੈਂ ਕਿਹਾ ਜੀ ਇਹ ਹਵਾ-ਹਵਾਈ ਬਿਆਨ ਆ, ਆਪ ਤਾਂ ਭਾਊ ਹੋਰੀ ਉੱਥੇ ਪਏ ਆ ਹਸਪੀਟਲ 'ਚ। ਜਿੱਥੇ ਆਪਾਂ ਬੈਠੇ ਇੱਥੋਂ ਤੁਸੀਂ ਬੰਨ੍ਹ ਤੇਜ਼ ਟੁੱਟਾ ਸੀਗਾ। ਲਓ ਜੀ, ਇਸ ਵਾਰੀ ਇਸ ਬੰਨ੍ਹ 'ਤੇ ਗੇੜਾ ਹੀ ਨਹੀਂ ਮਾਰਿਆ ਕਿਸੇ।
ਜਿਸ ਤਰ੍ਹਾਂ ਕਿ ਇਹ ਦੇਖਣਯੋਗ ਦੇਖਣਯੋਗ ਇਹ ਆਂਦਾ ਵਾ, ਆਪਾਂ ਦੇਖਣਯੋਗ ਗੱਲ ਇਹ ਆਂਦੀ ਹੈ ਕਿ ਇੱਥੇ ਕੋਈ ਧਾਰਮਿਕ ਸੰਸਥਾ ਜਿਹੜੇ ਕਿ ਇਕੱਠੀਆਂ ਹੋ ਕੇ ਹੁਣ ਆਈਆਂ ਨਾ, ਕਿਸੇ ਵੀ ਪ੍ਰਸ਼ਾਸਨ ਨੇ, ਡੀਸੀ ਨੇ ਜਾਂ ਪੰਜਾਬ ਦੇ ਸੀਐਮ ਮੁੱਖ ਮੰਤਰੀ ਸਾਹਿਬ ਨੇ ਇੱਥੇ ਕੁਛ ਰਾਹਤ ਸਮੱਗਰੀ ਭੇਜਿਆ। ਕੇਜਰੀਵਾਲ ਸਾਹਿਬ ਵੀ ਆਏ ਕੱਲ੍ਹ ਪਰਸੋਂ ਔਰ ਮਹਿੰਦਰ ਭਗਤ ਜੀ ਵੀ ਆਏ ਆ, ਉਹਨਾਂ ਨੇ ਵੀ ਕੁਛ ਆਪਣੇ ਜੇਬ ਦੇ ਵਿੱਚੋਂ ਫੰਡ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਜਿੰਨੇ ਵੀ ਐਮ ਐਲ ਏ ਨੇ, ਵਿਧਾਇਕ ਨੇ, ਉਹ ਆਪਣੀ ਜੇਬ ਦੇ ਵਿੱਚੋਂ ਇੱਥੇ ਦੇ ਜਿਹੜੇ ਜਨਤਾ ਨੂੰ ਫੰਡਸ ਦੇਣਗੇ, ਤਨਖਾਹ ਦੇਣਗੇ।
ਵੇਖੋ ਜੀ, ਮੈਂ ਕਿਹਾ ਜੀ ਤੁਹਾਡੇ ਸਾਹਮਣੇ ਹੀ ਆ, ਆ ਜਿੱਥੇ ਆਪਾਂ ਆਏ ਆ ਇੱਥੇ ਕੀ ਪਹੁੰਚਿਆ? ਕੋਈ ਨਹੀਂ ਪਹੁੰਚਿਆ। ਇਹ ਸਿਰਫ ਗੱਲਾਂ ਹਵਾ-ਹਵਾਈ ਆ। ਜਿਹੜਾ ਆਪਾਂ ਕਹਿ ਦੇਣਾ ਵੀ ਤੁਹਾਨੂੰ ਆਪਣੇ ਫੰਡ ਦੇ ਵਿੱਚੋਂ, ਮੁੱਖ ਮੰਤਰੀ ਫੰਡ ਦੇ ਵਿੱਚ ਰਾਹਤ ਜਿਹੜੀ ਆ ਉਹ ਕਰੋ, ਜੇ ਕਰੋ, ਵੋ ਕਰੋ। ਜਿੱਥੇ ਆਪਾਂ ਹੁਣ ਬੈਠੇ ਆ ਇੱਥੋਂ ਤੱਕ ਕੋਈ ਇਹਨਾਂ ਦਾ ਮੰਤਰੀ, ਕੋਈ ਸੰਤਰੀ ਕੋਈ ਨਹੀਂ ਪਹੁੰਚਿਆ। ਜੇ ਸੇਵਾ ਦੀ ਗੱਲ ਕਰੀਏ, ਜਿਹੜੇ ਸਾਡੇ ਪੰਜਾਬੀ ਆ ਨਾ, ਇਹਨਾਂ ਪੰਜਾਬ ਦੇ ਖੂਨ ਦੇ ਵਿੱਚ ਹੀ ਸੇਵਾ। ਪੰਜਾਬ ਪੰਜਾਬ ਨਾਲ ਕੋਈ ਨਹੀਂ ਖੜਦਾ, ਪੰਜਾਬ ਆਪਣੇ ਨਾਲ ਆਪ ਹੀ ਖੜਦਾ। ਜਿਹਦੇ ਅੰਦਰ ਪੰਜਾਬ ਦੇ ਜਿਹੜੇ ਜਿਹੜੇ ਇਨਸਾਨ ਨੇ ਪੰਜਾਬ ਦੀ ਧਰਤੀ 'ਤੇ ਜਨਮ ਲੈ ਲਿਆ ਨਾ, ਉਹ ਹਮੇਸ਼ਾ ਦਿਲ ਦਰਿਆ ਉਹਦਾ ਵੱਡਾ ਹੋਊਗਾ ਅਤੇ ਦੂਜਿਆਂ ਦੀ ਮਦਦ ਕਰਨ ਵਾਲਾ ਹੋਊਗਾ। ਪਰ ਜਦੋਂ ਦਿੱਲੀ ਤੋਂ ਆ ਕੇ ਲਟੇਰੇ ਸਾਨੂੰ ਪੈਂਦੇ ਆ ਨਾ, ਉਸ ਟਾਈਮ ਜਿਹੜਾ ਸਾਡੇ ਪੰਜਾਬੀਆਂ ਦਾ ਜਿਹੜਾ ਇਹ ਮਨੋਬਲ ਸੁੱਟ ਦਿੰਦੇ ਆ। ਹੁਣ ਇੱਥੇ ਵੇਖ ਲਓ, ਉੱਧਰ ਬੇੜੀ ਤਿੰਨ ਪਿੰਡ ਸਾਡੇ ਜਿਹੜੇ ਆ ਬਹੁਤ ਤਬਾਹ ਹੋ ਗਈ ਫਸਲ ਉਹਨਾਂ ਦੀ, ਉਹਨਾਂ ਦੇ ਘਰਾਂ 'ਚ ਵੀ ਵੜ ਗਿਆ ਪਾਣੀ। ਜਿਹੜਾ ਆਉਂਦਾ ਬੋਟ 'ਤੇ ਚੜ੍ਹਦਾ ਉੱਥੇ ਪਹੁੰਚਦਾ, ਜਿਹੜਾ ਆਉਂਦਾ ਬੋਟ 'ਤੇ ਚੜ੍ਹਦਾ ਉੱਥੇ ਪਹੁੰਚਦਾ, ਹੈ ਨਾ। ਅਤੇ ਗੱਲ ਇਹ ਆ ਵੀ ਸਰਕਾਰਾਂ ਦੇ ਪੱਲੇ ਕੱਖ ਨਹੀਂ ਗਾ। ਹੁਣ ਪਿੱਛੇ ਜੇ ਤੁਸੀਂ ਵੇਖਿਆ ਹੋਣਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੈਂ ਜਦੋਂ ਇੱਧਰ ਲੈ ਕੇ ਆਏ ਅਸੀਂ, ਠੀਕ ਆ, ਉਹਨਾਂ ਨੂੰ ਲੈ ਕੇ ਗਏ ਮੌਕੇ 'ਤੇ, ਉਹਨਾਂ ਆਪਣੀ ਜੇਬ ਦੇ ਵਿੱਚੋਂ, ਠੀਕ ਆ, ਵੀਹ ਹਜ਼ਾਰ ਲੀਟਰ ਤੇਲ ਦੇਤਾ, ਵੀਹ ਲੱਖ ਰੁਪਈਏ ਦਾ ਲਗਭਗ, ਠੀਕ ਆ ਜੀ। ਉਹਨੂੰ ਕਹਿੰਦੇ ਆ ਸੇਵਾ। ਇਹਨਾਂ ਦੇ ਮੰਤਰੀ ਆਏ ਆ, ਕਿਸੇ ਨੇ ਰੁਪਈਏ ਦਸ ਵੀ ਦਿੱਤੇ ਹੋਣ ਤੇ ਗੱਲ ਕਰਨ। ਇਹ ਤਾਂ ਕਹਿੰਦੇ ਪਹਿਲੋਂ ਮੀਟਿੰਗ ਹੋਊਗੀ, ਪਹਿਲੋਂ ਸਰਵੇ ਹੋਊਗਾ, ਫਿਰ ਜਾ ਕੇ ਉੱਥੇ ਸਾਰਾ ਕੁਝ ਹੋਊਗਾ। ਇਹੋ ਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਕਿ ਮੁਰਗੀ ਬੱਕਰੀ ਮਰੀ ਦਾ ਵੀ ਤੁਹਾਨੂੰ ਕੋਈ ਗਰਦੌਰੀ ਦੀ ਲੋੜ ਨਹੀਂ, ਸਿੱਧਾ ਪੰਜਾਂ ਮਿੰਟਾਂ 'ਚ ਐਮ ਐਸ ਪੀ ਮਿੰਟੋ ਮਿੰਟ ਤੁਹਾਨੂੰ ਜਿਹੜੇ ਪੈਸੇ ਅਕਾਊਂਟ 'ਚ ਆ ਜਾਣ ਕਰਨਗੇ ਗਰਦੌਰੀਆਂ।
ਪਰ ਉਹ ਬੱਕਰੀ ਗਈ ਕਿੱਥੇ ਇਸ ਵੇਲੇ ਮੁਰਗੀ?
ਮੈਂ ਕਿਹਾ ਜੀ ਇਹ ਹਵਾ ਹਵਾਈ ਬਿਆਨ ਆ, ਆਪ ਤਾਂ ਭਾਊ ਹੋਰੀ ਉੱਥੇ ਪਏ ਆ ਹਸਪੀਟਲ 'ਚ, ਸ਼ਾਇਦ ਤੁਸੀਂ ਵੇਖਿਆ ਹੋਣਾ ਆ ਕੇਜਰੀਵਾਲ ਸਾਹਿਬ ਆਏ ਆ ਤੇ ਆਪ ਭਗਵੰਤ ਮਾਨ ਜੀ ਨਾਲ ਹੈਗੇ ਨਹੀਂ ਸੀ। ਹੁਣ ਇਹ ਵਿਚਲੀ ਇਹਨਾਂ ਦੀ ਕੀ ਖਿਚੜੀ ਪੱਕ ਰਹੀ ਆ, ਇਹ ਤਾਂ ਹੁਣ ਜਾਂ ਇਹਨਾਂ ਨੂੰ ਪਤਾ ਤੇ ਜਾਂ ਫਿਰ ਦੂਜਿਆਂ ਨੂੰ ਪਤਾ ਹੋਊਗਾ ਵੀ ਉਹ ਕਿਉਂ ਨਹੀਂ ਪਹੁੰਚੇ ਤੇ ਕਿਉਂ ਦਾਖਲ ਹੋ ਗਏ ਆ, ਕੀ ਗੱਲ।
ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹਦੀ ਗਲਤੀ ਮੰਨਦੇ ਹੋ?
ਮੈਂ ਜੀ ਫੁੱਲ ਗਲਤੀ ਜਿਹੜੀ ਇਹ ਜਿਹੜੀ ਆ ਇਸ ਟਾਈਮ ਇਹ ਸਰਕਾਰਾਂ ਦੀ ਨਲਾਇਕੀ ਕਰਕੇ ਜਿਹੜੇ ਹੜ੍ਹ ਆ ਰਹੇ ਆ ਤੇ ਲੋਕ ਖਰਾਬ ਹੋ ਰਹੇ ਆ। ਹੁਣ ਤੁਸੀਂ ਇੱਕ ਚੀਜ਼ ਵੇਖੋ, ਜਿੱਥੇ ਆਪਾਂ ਬੈਠੇ ਇੱਥੋਂ ਤੁਸੀਂ ਬੰਨ੍ਹ ਤੇਜ਼ ਟੁੱਟਾ ਸੀਗਾ। ਲਓ ਜੀ, ਇਸ ਵਾਰੀ ਇਸ ਬੰਨ੍ਹ 'ਤੇ ਗੇੜਾ ਹੀ ਨਹੀਂ ਮਾਰਿਆ ਕਿਸੇ ਆ। ਮੇਰੇ 'ਤੇ ਨਾ ਯਕੀਨ ਕਰਿਓ, ਕਹੋਗੇ ਕਿ ਇਹ ਪਾਰਟੀ ਨਾਲ ਸੰਬੰਧਿਤ ਆ, ਇਹਨਾਂ 'ਤੇ ਇਲਜ਼ਾਮ ਲਾਉਣੇ ਆ ਨਾ, ਤੁਸੀਂ ਆਮ ਲੋਕਾਂ ਨੂੰ ਪੁੱਛ ਲਓ। ਅੱਜ ਪਹਿਲੇ ਆ ਅਸੀਂ ਜਿਹੜੇ ਨਾਲ ਸੰਸਥਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਮਤਲਬ ਬੇਨਤੀ ਨੂੰ ਕਬੂਲਿਆ ਤੇ ਇੱਥੇ ਆਏ ਆ, ਕੁਝ ਰਾਸ਼ਨ ਵੰਡਿਆ ਤੇ ਕੁਝ ਹੋਰ ਵੀ ਜਿਹੜੀ ਰਾਹਤ ਸਮੱਗਰੀ ਆ ਉਹ ਇਹਨਾਂ ਤੱਕ ਪਹੁੰਚਾਈ ਆ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਇਸ ਪਾਸੇ ਨੂੰ ਕੋਈ ਪਹੁੰਚਿਆ ਹੀ ਨਹੀਂਗਾ, ਨਿਕੰਮੀ ਸਰਕਾਰ ਆ, ਕੋਈ ਇਹਨਾਂ ਦਾ ਪਲਾਨ ਨਹੀਂਗਾ, ਕੋਈ ਇਹਨਾਂ ਦੀ ਸੋਚ ਨਹੀਂ ਗੀ, ਸਿਰਫ ਤਾਂ ਸਿਰਫ ਇਹਨਾਂ ਦਾ ਸੋਚ ਸੀਗੀ ਵੀ ਰਾਜ ਕਿਵੇਂ ਕਰਨਾ, ਉਹ ਲੋਕਾਂ ਨੇ ਇਹਨਾਂ ਨੂੰ ਦੇਤਾ। ਪਰ ਹੁਣ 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 ਇਹ ਆ।